ਕਹਿੰਦੇ ਕਿ 4000 ਕਰੋੜ ਮਾਨ ਸਾਹਿਬ ਕਹਿੰਦੇ ਕਿ ਪੇਂਡੂ ਵਿਕਾਸ ਵਾਸਤੇ ਤੇ ਜਿਹੜੀਆਂ ਲਿੰਕ ਸੜਕਾਂ ਨੇ ਉਹਦੇ ਵਾਸਤੇ ਲਾਉਣਗੇ ਹੁਣ। ਤੇ ਇਹ ਵਿਕਾਸ ਦਾ ਕੋਈ ਨਵਾਂ ਕਹਿ ਲਓ ਹੈ, ਕੋਈ ਟਰੈਕ ਹੈ ਜਾਂ ਫਿਰ ਵੋਟਾਂ ਦੇ ਕਰਕੇ ਫਿਰ ਨਵਾਂ ਮੈਪ ਹੈ ਇਹ?
ਨਹੀਂ, ਕੱਲ ਮਾਨ ਸਾਹਿਬ ਨੇ ਇੱਕ ਖੂਬਸੂਰਤ ਗੱਲ ਕੀਤੀ ਆ।
ਜੀ।
ਉਹ ਕਹਿੰਦੇ ਵੀ ਆਪ ਹੁਣ ਉਹ ਜਿਵੇਂ ਪਹਿਲਾਂ ਗਰੰਟੀ ਦਿੰਦੇ ਹੁੰਦੇ ਸੀ, ਹੁਣ ਵਰੰਟੀ ਦੇਣ ਲੱਗ ਗਏ। ਕਹਿੰਦੇ ਕਿ ਸੜਕਾਂ ਦੀ ਵਰੰਟੀ ਦੇਣੀ ਹੈ ਕਿ 5 ਸਾਲ ਵਾਸਤੇ।
ਜੀ।
ਅੱਛੀ ਗੱਲ ਇਹ ਸੀ ਇਹਦੇ 'ਚ ਕਿ ਠੇਕੇਦਾਰ ਨੂੰ ਜਿਹਨੂੰ ਵੀ ਅਸੀਂ ਟੈਂਡਰ ਦੇਵਾਂਗੇ, ਸ਼ਾਇਦ ਪਾਇਲਟ ਪ੍ਰੋਜੈਕਟ ਹੈ 4 ਜ਼ਿਲ੍ਹਿਆਂ 'ਚ ਇਹ, ਕਿ ਜਿਹੜੀਆਂ ਸੜਕਾਂ ਦੇ ਟੈਂਡਰ ਠੇਕੇਦਾਰ ਨੂੰ ਮਿਲਣਗੇ, ਉਕਤ ਠੇਕੇਦਾਰ 5 ਸਾਲ ਇਹਦੀ ਸਾਂਭ ਸੰਭਾਲ ਕਰੇਗਾ, ਵੀ ਯਾਨੀ 5 ਸਾਲ ਤੱਕ ਵਾਰੰਟੀ ਆ ਤੇ ਇੰਨੀ ਕੁ ਮਿਆਦ ਹੁੰਦੀ ਆ।
ਹੂੰ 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 ਗੁੱਡ, ਜ਼ਿੰਮੇਵਾਰੀ ਜੀ। ਹੂੰ ਹੂੰ
ਠੀਕ ਹੋ ਗਿਆ। ਮੈਂ ਕਹਿੰਦਾ ਵਧੀਆ ਗੱਲ ਹੈ, ਬਹੁਤ ਵਧੀਆ ਗੱਲ ਹੈ, ਕਿਉਂਕਿ ਦੇਖੋ ਪੇਂਡੂ ਸੜਕੀ ਢਾਂਚਾ ਅਕਾਲੀਆਂ ਨੇ ਕਾਫੀ ਕੰਮ ਕੀਤਾ ਸੀਗਾ।
ਜੀ।
ਮੈਂ ਨਹੀਂ ਕਹਿੰਦਾ ਕਿ ਸਾਰਾ ਕੁਝ ਠੀਕ ਹੋ ਗਿਆ, ਕਮੀਆਂ ਪੇਸ਼ੀਆਂ ਹੁੰਦੀਆਂ, ਪਰ ਬਹੁਤ ਕੰਮ ਖਿੱਚਿਆ ਸੀ।
ਹੂੰ ਜੀ। ਹੂੰ ਹੂੰ ਬਿਲਕੁਲ।
ਕਾਂਗਰਸ ਸਰਕਾਰ ਚ ਓਨਾ ਨਹੀਂ ਹੋਇਆ, ਪਰ ਐਸ ਸਰਕਾਰ ਦੇ ਵਿੱਚ ਤੇ ਹਾਲੇ ਸਟਾਰਟਿੰਗ ਹੋਣੀ ਹੈ, ਕਿਉਂਕਿ ਇਹ ਫਸ ਗਏ।
ਸਟਾਰਟਿੰਗ।
ਆਰਡੀਐਫ ਤਾਂ ਮਿਲਿਆ ਹੀ ਨਹੀਂ ਅੱਜ ਤੱਕ ਇਹਨਾਂ ਨੂੰ।
ਹੂੰ
ਮੰਡੀ ਬੋਰਡ ਵਾਲਾ ਜਿਹੜਾ ਪੈਸਾ ਸੀ ਉਹ ਅੜ ਗਿਆ ਇਹਨਾਂ ਦਾ। ਸੋ ਹੁਣ ਜਦੋਂ ਤੁਹਾਨੂੰ ਪਤਾ ਹੈ ਕਿ ਆਪਣੇ ਵਿਕਾਸ ਦੇ ਵਿੱਚ ਖੇਤੀ ਤੇ ਖੇਤੀ ਦੇ ਵਿਕਾਸ ਦੇ ਵਿੱਚ ਸੜਕੀ ਨੈਟਵਰਕ ਦਾ ਬੜਾ ਯੋਗਦਾਨ ਹੈ, ਖਾਸ ਤੌਰ ਤੇ ਜਿਹੜੀਆਂ ਲਿੰਕ ਰੋਡਾਂ ਹੁੰਦੀਆਂ ਨੇ, ਠੀਕ ਹੈ ਨਾ ਜੀ?
ਬਿਲਕੁਲ। ਹੂੰ ਹੂੰ ਜੀ।
ਤਾਂ ਪ੍ਰਧਾਨ ਮੰਤਰੀ ਸੜਕ ਯੋਜਨਾ ਨੂੰ ਛੱਡ ਦਿਓ, ਜਿਹੜੀਆਂ ਮੰਡੀ ਬੋਰਡ ਵਗੈਰਾ ਬਣਾਉਂਦਾ ਹੈ।
ਬਿਲਕੁਲ।
ਹੁਣ ਜਦੋਂ ਤੁਸੀਂ ਜਾਓਗੇ ਤਾਂ ਤੁਸੀਂ ਵੋਟਰ ਤੱਕ ਕਾਹਦੇ ਰਾਹੀਂ ਪਹੁੰਚੋਗੇ? ਸੜਕ ਰਾਹੀਂ ਜਾਣਾ ਨਾ, ਤੇ ਟੁੱਟੀ ਸੜਕ ਰਾਹੀਂ ਜਾਓਗੇ ਤਾਂ ਅੱਗੋਂ ਲੋਕ ਵੀ ਟੁੱਟ ਟੁੱਟ ਕੇ ਪੈਣਗੇ, ਸਾਰੇ ਪੈਂਦੇ ਉੱਡ ਉੱਡ ਮਿੱਤਰਾ, ਤਾਂ ਉੱਡ ਉੱਡ ਕੇ ਹੀ ਪੈਣਗੇ ਫਿਰ, ਠੀਕ ਹੈ ਨਾ ਜੀ?
ਬਿਲਕੁਲ। ਪਹਿਲਾ ਸਵਾਲ, ਬਿਲਕੁਲ। ਹੂੰ ਜੀ।
ਸੋ ਇਸ ਕਰਕੇ ਉਹ ਮਤਲਬ ਕਿ ਕਹਿ ਲਓ ਕਿ ਜਿਵੇਂ ਜਿਵੇਂ ਇਲੈਕਸ਼ਨ ਨੇੜੇ ਆ ਰਿਹਾ ਵਾ, ਤਿਵੇਂ ਤਿਵੇਂ ਇਹ ਜਿਹੜੇ ਕੁਝ ਬੁਨਿਆਦੀ ਵਿਕਾਸ ਕਾਰਜ ਹੈ ਉਹਨਾਂ ਵੱਲ ਇਹਨਾਂ ਨੇ ਧਿਆਨ ਦੇਣਾ ਸਟਾਰਟ ਕੀਤਾ ਹੈ, ਜਿਹੜਾ ਕਿ ਪਹਿਲਾਂ ਵੀ ਦੇਣਾ ਬਣਦਾ ਸੀਗਾ।
ਹੂੰ
ਚਲੋ ਦੇਰ ਆਏ ਦਰੁਸਤ ਆਏ।
ਹੂੰ ਜੀ।
ਹੁਣ ਮੈਂ ਕੁਝ ਚੀਜ਼ ਆਪਦੇ ਕੋਲੋਂ ਜੋੜਨੀ ਚਾਹਾਂਗਾ।
ਹੂੰ
ਸਰ, ਲਿੰਕ ਰੋਡਾਂ ਦੀ ਇੱਕ ਸਮੱਸਿਆ ਹੈ, ਇਹਨਾਂ ਦਾ ਜਿਹੜਾ ਸਮਾਨ ਪੈਂਦਾ ਮਟੀਰੀਅਲ, ਚਲੋ ਤੁਸੀਂ ਵਾਰੰਟੀ ਵੀ ਲੈ ਲਓਗੇ, ਠੇਕੇਦਾਰ ਨੇ ਸਮਾਨ ਨਿਯਮ ਦੇ ਹਿਸਾਬ ਨਾਲ ਪਾਉਣਾ ਨਾ, ਕਿੰਨੇ ਇੰਚ ਬਜਰੀ ਹੈ, ਕਿੰਨੇ ਇੰਚ ਗਟਕਾ, ਫਲਾਂ ਫਟਕਾ ਝਟਕਾ ਲੁੱਕ ਬਜਰੀ ਆਈ ਹੋ ਗਿਆ।
ਹੂੰ ਜੀ। ਹੂੰ ਜੀ ਜੀ, ਸਾਰੇ ਇਨਗਰੀਡੀਐਂਟਸ ਜਿਹੜੇ ਉਹਨਾਂ ਦੀ ਇੱਕ ਰੇਸ਼ੋ ਹੈ।
ਸਰ, ਉਹ 1970 ਦੇ ਨਿਯਮ ਨੇ, ਜਦੋਂ ਪਿੰਡ 'ਚ ਇੱਕ ਦੋ ਟਰੈਕਟਰ ਹੁੰਦੇ ਸੀ, ਉਦੋਂ ਗੱਡੇ ਯੂਜ਼ ਹੁੰਦੇ ਸੀ।
ਹੂੰ
ਅੱਜ ਦਾਣੇ ਵੀ ਢੋਨੇ ਆ ਨਾ ਆਪਾਂ, ਬੋਲ ਤੋਂ ਦਾਣੇ ਜਿਹੜੇ ਆਉਂਦੇ ਹੁੰਦੇ ਸੀ, ਤੁਹਾਨੂੰ ਸ਼ਾਇਦ ਨਹੀਂ ਪਤਾ ਹੋਏਗਾ, ਇਹ ਗੱਡਿਆਂ ਰਾਹੀਂ ਢੋਏ ਜਾਂਦੇ ਸੀ।
ਜੀ। ਬਿਲਕੁਲ।
ਗੱਡਿਆਂ ਦੇ ਆਲੇ ਦੁਆਲੇ ਪੱਟੀਆਂ ਬੰਨੀਆਂ ਜਾਂਦੀਆਂ ਸੀ।
ਸੁਣੀਆਂ ਸੀ ਇਹ ਗੱਲਾਂ, ਅਸੀਂ ਵੇਖੇ ਨਹੀਂ।
ਮੈਂ ਵੇਖੀਆਂ ਨੇ, ਮੈਂ ਸੁਣਾ ਦਿੰਦਾ ਫਿਰ ਤੁਹਾਨੂੰ।
ਜੀ। ਹੂੰ
ਪੱਟੀਆਂ ਹੁੰਦੀਆਂ ਸੀ ਸੰਨ ਨਾਲ ਬਣੀਆਂ, ਉਹਨਾਂ ਨੂੰ ਕਵਰ ਕਰਕੇ, ਯਾਨੀ ਇੱਕ ਤਰ੍ਹਾਂ ਨਾਲ ਉਹ ਸਾਈਡਾਂ ਤੇ ਬੰਦ ਕਰਕੇ, ਹਾਂ ਵਿੱਢ ਲਾ ਲਓ, ਗੱਡੇ ਦੇ ਵੀ ਵਿੱਢ ਹੁੰਦੇ ਸੀ।
ਬੈੱਡ ਜਿਹਨੂੰ ਕਹਿੰਦੇ ਲਾ ਕੇ। ਜੀ।
ਹੋਰ ਜਾਣਕਾਰੀ ਦੇਵਾਂ ਤੁਹਾਨੂੰ, ਗੱਡਾ ਇੱਕ ਨਾਰਮਲ ਤੇ ਉਹਦਾ ਵੀ ਵਿੱਢ ਲੱਗ ਜਾਂਦਾ ਹੁੰਦਾ ਸੀਗਾ ਤੇ ਉਹਦੇ ਉੱਤੇ ਬਹਿ ਕੇ ਆਈਦਾ ਹੁੰਦਾ ਸੀਗਾ, ਐ ਜੇ ਕਰਦੇ ਹੁੰਦੇ ਸੀ।
ਜੀ। ਹੂੰ ਹੂੰ ਜੀ। ਕਿਆ ਬਾਤ।
ਤਾਂ ਕਹਿਣ ਦਾ ਮਤਲਬ ਇਹ ਕਿ ਉਦੋਂ ਤਾਂ ਗੱਡੇ ਲੰਘਦੇ ਸੀ, ਹੁਣ ਉਹਨਾਂ ਸੜਕਾਂ ਤੋਂ 70 ਵਾਲੇ ਨਿਯਮ ਹੈ, ਸਮਾਨ 70 ਦੇ ਹਿਸਾਬ ਨਾਲ ਪਾ ਰਹੇ ਹੋ, ਤਾਂ ਉੱਥੋਂ ਹੁਣ ਲੰਘ ਰਿਹਾ 60 ਟਨ ਲੈ ਕੇ ਟਿੱਪਰ,
ਹੂੰ ਟਿੱਪਰ, ਬਿਲਕੁਲ।
70 ਟਨ ਲੈ ਕੇ ਟਿੱਪਰ, ਤਾਂ ਸੜਕ ਕੀ ਕਰੂਗੀ ਸਰ?
ਹੂੰ। ਕੀ ਕਰੂਗੀ, ਬਿਲਕੁਲ। ਉਹਦੀ ਕਪੈਸਿਟੀ ਬਹੁਤ ਘੱਟ ਗਈ।
ਇਹ ਚੀਜ਼ ਜਦ ਤੱਕ ਠੀਕ ਨਹੀਂ ਕਰੋਗੇ ਤਦ ਤੱਕ ਤੂੰ ਕੁਝ ਵੀ ਨਹੀਂ। ਉਹ ਮਾੜਾ ਮੋਟਾ ਪਾ ਜਿਆ ਕਰਨਗੇ, ਖਾਨਾ ਪੂਰਤੀ ਹੈ 5 ਸਾਲ, ਪਰ ਸੜਕ ਤੁਹਾਡੀ ਕਾਇਮ ਤਾਂ ਰਹਿਣੀ ਹੈ।
ਹੂੰ।
ਦੋ ਚੀਜ਼ਾਂ ਕਰਨੀਆਂ ਪੈਣਗੀਆਂ।
ਜੀ।
ਇੱਕ ਹੋਰ ਸਮੱਸਿਆ ਹੈ ਸੜਕ, ਇਹ ਜਿਹੜਾ ਨਿਯਮ ਹੁੰਦਾ ਇਹਨਾਂ ਦਾ, ਮੇਰੇ ਖਿਆਲ ਦੇ ਨਾਲ ਇਹਦੇ ਵਿੱਚ ਮਿੱਟੀ ਨਹੀਂ ਹੁੰਦੀ।
ਹੂੰ।
ਹੁਣ ਸੜਕਾਂ ਬਣੀ ਜਾਂਦੀਆਂ, ਬਣੀ ਜਾਂਦੀਆਂ, ਵਾਰ-ਵਾਰ ਵਾਰ-ਵਾਰ, ਉਹ ਵਿਚਾਲੇ ਉੱਚੀਆਂ ਹੋਈ ਜਾਂਦੀਆਂ, ਸਾਈਡਾਂ ਤੇ ਮਿੱਟੀ ਲਾਉਣ ਦਾ ਪ੍ਰਬੰਧ ਨਹੀਂ ਹੁੰਦਾ।
ਹੂੰ।
ਉਹ ਜਾਂ ਤਾਂ ਪੰਚਾਇਤ ਆਪਣੇ ਕੋਲੋਂ ਕਰੇ ਜਾਂ ਲੋਕ ਆਪੋ ਆਪਣੇ ਮੱਥੇ ਤੇ ਪਾ ਲੈਣ।
ਜੀ। ਹੂੰ।
ਲੱਗਦਾ ਕੁਝ ਵੀ ਨਹੀਂ ਹੈ। ਮੈਂ ਖੁਦ ਆਪਣੇ ਮੱਥੇ ਤੇ ਪਾਈ ਹੈ ਮਿੱਟੀ, 8-10 ਹਜ਼ਾਰ ਰੁਪਈਆ ਲੱਗਾ।
ਪਰ ਇੰਨਾ ਕਰਦਾ ਨਹੀਂ ਕੋਈ। ਜੀ।
ਜਿਹੜਾ ਵੀ ਲੰਘਦਾ ਕਹਿੰਦਾ ਯਾਰ ਬੰਦੇ ਨੇ ਬਹੁਤ ਅੱਛਾ ਕੰਮ ਕੀਤਾ।
ਹੂੰ।
ਪਰ ਅਸੀਂ ਤੇ ਬੰਨੇ ਵੱਢ ਵੱਢ ਕੇ ਕਹਿ ਲਓ ਕਿ ਕੰਮ ਹੀ ਬੰਨੇ ਲਾਤੇ ਆ।
ਜੀ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਇਹ ਦੋ ਚੀਜ਼ਾਂ ਠੀਕ ਕਰਨ ਦੀ ਜ਼ਰੂਰਤ ਹੈ। ਮਾਨ ਸਾਹਿਬ ਨੂੰ ਆਪਾਂ ਦਰਖਾਸਤ ਕਰਦੇ ਹਾਂ ਕਿ ਪਲੀਜ਼ ਇੱਧਰ ਧਿਆਨ ਦਿਓ।
ਹੂੰ।
ਤੇ ਤੀਜੀ ਗੱਲ ਆ ਕਿ ਸੜਕਾਂ ਅਸੀਂ ਆਪ ਬਹੁਤ ਤੋੜਦੇ ਹਾਂ।
ਬਿਲਕੁਲ। ਹੂੰ।
ਮੈਂ ਆਪਦੇ ਪਿੰਡੋਂ ਆਉਣਾ, ਦੋ ਤਿੰਨ ਬੰਦੇ ਤੇ ਮੈਂ ਐਸੇ ਹੋਣਹਾਰ ਵੇਖੇ ਆ ਨਾ, ਇੱਕ ਸਾਡੇ ਪਿੰਡ ਦਾ, ਇੱਕ ਗੁਆਂਢ, ਦੋ ਸਾਡੇ ਘਰ ਪਿੰਡ ਦੇ ਆ, ਤਿੰਨ ਕੁ ਘਰ ਪਿੰਡ ਦੇ ਆ, ਦੋ ਤਿੰਨ ਗਾਂਹ ਮੈਂ ਦੇਖਦਾ, ਉਹਨਾਂ ਦੀਆਂ ਪੈਲੀਆਂ ਸਰ ਨੀਵੀਆਂ।
ਹੂੰ।
ਉਹ ਇੱਕ ਮਤਲਬ ਕਿ ਟਰਾਲੀ ਜਾਂ ਟਰਾਲਾ ਮਿੱਟੀ ਦਾ ਸੁੱਟ ਕੇ ਘਾਟ ਹੀ ਨਹੀਂ ਬਣਾਉਂਦੇ, ਉਹ ਊਂ ਹੀ ਚੜਾਉਂਦੇ ਟਰੈਕਟਰ।
ਜੀ। ਹੂੰ।
ਭਾਰੀ ਚੀਜ਼ ਹੁੰਦੀ, ਉਹ ਸਲਿੱਪ ਵੱਜਦਾ, ਸਲਿੱਪ ਵੱਜਦਾ ਮਿੱਟੀ ਤੇ, ਉਸ ਤੋਂ ਬਾਅਦ ਫਿਰ ਉਹ ਸੜਕ ਟੁੱਟਣੀ ਸਟਾਰਟ ਹੋ ਜਾਂਦੀ ਹੈ।
ਜੀ।
ਸਾਨੂੰ ਵੀ ਤਾਂ ਕੁਛ ਨਾ ਕੁਛ ਸੋਚਣਾ ਚਾਹੀਦਾ। ਸਰ, ਮੇਰੀਆਂ ਗੱਲਾਂ ਕੌੜੀਆਂ ਨੇ, ਹੋ ਸਕਦਾ ਜਾਂਦੇ ਹੋ ਮੇਰਾ ਗਵਾਂਢੀ ਮੈਨੂੰ ਢਾਹ ਲਵੇ।
ਹੂੰ ਹੂੰ। ਪਰ ਸੱਚੀਆਂ ਨੇ। ਹੂੰ।
ਚਲੋ ਐਡੀ ਵੀ ਕੋਈ ਗੱਲ ਨਹੀਂ ਹੈ, ਢਾਹ ਲੇਗਾ ਤਾਂ ਢਾਹ ਲਏ। ਤਾਂ ਕਹਿਣ ਦਾ ਮਤਲਬ ਹੈ ਗੱਲਾਂ ਕੌੜੀਆਂ ਫਿੱਕੀਆਂ ਨੇ, ਪਰ ਇਹ ਗੱਲਾਂ ਸੱਚੀਆਂ ਨੇ।
ਜੀ। ਸੱਚੀਆਂ ਨੇ, ਆਪਣਾ ਵੀ ਜ਼ਿੰਮੇਵਾਰੀ ਤੇ ਆਪਣੀ ਬਣਦੀ ਹੈ ਕੋਈ।
ਕਿਸੇ ਨੇ ਪੈਪ ਲੰਘਾਉਣੀ ਹੈ ਤਾਂ ਤੋੜ, ਇਹ ਨਹੀਂ ਵੀ ਉੱਤੇ ਦੋ ਗੱਟੇ ਸੀਮੈਂਟ ਲਾ ਕੇ ਚਲੋ ਕੋਈ ਹਨਾ ਕੋਈ ਪ੍ਰਬੰਧ ਕਰ ਦਈਏ ਜੀ।
ਹੂੰ। ਜੀ ਜੀ ਜੀ।
ਮਤਲਬ ਕਿ ਅਸੀਂ ਤੋੜ ਫੋੜ ਜ਼ਿਆਦਾ ਕਰਦੇ ਹਾਂ ਅੱਜ ਕੱਲ੍ਹ। ਜੇ ਕਿਸੇ ਨੂੰ ਤੋੜ ਫੋੜ ਦਾ ਕੰਮ ਨਾ ਮਿਲੇ ਤੇ ਉਹ ਕਈ ਦੂਜਿਆਂ ਦਾ ਘਰ ਤੋੜਨ ਨੂੰ ਚਲੇ ਜਾਂਦਾ ਵੀ ਇਹ ਘਰ ਹੀ ਤੋੜ ਕੇ ਸ਼ੌਂਕ ਨਹੀਂ ਮਰਨਾ ਚਾਹੀਦਾ।
ਹੂੰ, ਬਿਲਕੁਲ। ਤੋੜ ਫੋੜ ਨਹੀਂ ਛੱਡਣੀ।
ਭੰਨ ਤੋੜ ਤੋੜ ਫੋੜ ਜ਼ਰੂਰ ਹੁੰਦੀ ਹੈ ਜੀ।